ਜਿੜੀ ਪਿਛਲੇ ਦਿਨਾਂ ਦੇ ਵਿੱਚ 19 20 ਦੀ ਦਰਵਾਨੀ ਰਾਤ ਨੂੰ ਇੱਕ ਫਰੀਦਕੋਟ ਸ਼ਹਿਰ ਦੇ ਵਿੱਚ ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਸੀ ਜਿਸ ਦੇ ਸਬੰਧ ਵਿੱਚ ਸਿਟੀ ਫਰੀਦਕੋਟ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਹੈਗੀ ਐਸਪੀਡੀ ਤੇ ਡੀਐਸਪੀ ਫਰੀਦਕੋਟ ਦੇ ਅੰਦਰ ਜਿਹੜੀਆਂ ਟੀਮਾਂ ਇੰਚਾਰਜ ਸੀ ਹੈ ਇਹ ਐਸਐਚਯੂ ਸਿਟੀ ਤੇ ਹੋਰ ਟੀਮਾਂ ਬਣਾ ਕੇ ਜਿਹੜੇ ਮੁਕੱਦਮਾ ਡਰੇਸ ਕਰਨ ਲਈ ਜਿዲ ਟੈਕਨੀਕਲ ਇਨਪੁਟ ਦੇ ਵਿਭਾਗ ਦੇ ਤੇ ਹਿਊਮਨ ਰੋਸਟ ਦੇ ਜਿਹੜੀ ਹੈਗੀ ਆ ਉਹਦੇ ਚ ਕੱਲ ਰਾਤ ਨੂੰ ਇੱਕ ਸਕੋਰਪੀਓ ਗੱਡੀ ਤੇ ਪੰਜ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਆ ਸਿਟੀ ਪੁਲਿਸ ਨੇ ਜਿਹਦੇ ਵਿੱਚ ਹੈਗਾ ਵਿਲੀਅਮ ਜੋਰਾਬਾਬਾ ਜਵਰਾਜ ਅਰਸ਼ਦੀਪ ਸ਼ਿਵਮ ਤੇ ਆਕਾਸ਼ ਇਹਨਾਂ ਨੂੰ ਸਕੋਰਪੀਓ ਗੱਡੀ ਤੋਂ ਜਦੋਂ ਅਰੈਸਟ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਇਹਨਾਂ ਦੀ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਨੂੰ ਦੱਸਿਆ ਵੀ ਇਹਨਾਂ ਦੇ ਜਿਹੜੇ ਤਿੰਨ ਸਾਥੀ ਜਿਹੜੇ ਫਲੂਜਰ ਰੋਡ ਦੇ ਅਨੋਵਾ ਗੱਡੀ ਦੇ ਵਿੱਚ ਇਹਨਾਂ ਦੀ ਵੇਟ ਕਰ ਰਹੇ ਅਜੇ ਫਿਰ ਉਹ ਜਿਹੜੇ ਤਿੰਨ ਲੜਕੇ ਹੈਗੇ ਆਕਾਸ਼ ਅਮਰੀਕ ਤੇ ਲਖਰੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਜਿਹੜੀਆਂ ਉਸ ਰਾਤ ਬੈਟਰੀਆਂ ਇਨਵਰਟਰ ਐਲਸੀਡੀ ਪੂਰਤੀਜਾਂ ਜਿਹੜੀਆਂ ਚੋਰੀ ਕੀਤੀਆਂ ਗਈਆਂ ਸੀਆਂ ਉਹ ਉਹਨਾਂ ਗੱਡੀਆਂ ਦੇ ਵਿੱਚੋਂ ਹੀ ਬਰਾਮਦ ਕੀਤੀਆਂ ਗਈਆਂ ਤੇ ਜਿਹੜੀ ਹੈਗੀ ਸਕੋਰਪੀਓ ਗੱਡੀ ਜਿਹੜੀ ਉਹ ਵੀ ਚੋਰੀ ਦੀ ਪਾਈ ਗਈ ਅਨੋਵਾ ਗੱਡੀ ਵੀ ਜਿਹੜੀ ਹੈਗੀ ਚੋਰੀ ਦਿੱਤੀ ਇਹਨਾਂ ਦੀ ਜਿਹੜੀ ਫੂਰ ਡਿਟੇਲ ਪੁੱਛ ਕੇ ਇਸ ਕਰਨ ਤੋਂ ਬਾਅਦ ਵੀ ਪਤਾ ਲੱਗਾ ਵੀ ਜਿਹੜਾ ਇਹਦੇ ਵਿੱਚ ਇੱਕ ਅਮਰੀਕ ਸਿੰਘ ਆ ਇਹ ਕਬਾੜ ਦੀਆਂ ਗੱਡੀਆਂ ਵੇਚਣ ਦਾ ਧੰਦਾ ਕਰਦਾ ਵਾ ਤੇ ਇਹ ਕਬਾੜ ਦੇ ਵਿੱਚ ਜਿਹੜੀ ਗੱਡੀ ਹੈਗੀ ਆ ਉਹਨੂੰ ਲਿਆ ਕੇ ਚੋਰੀ ਦੀ ਵਾਰਦਾਤ ਕਰਕੇ ਫਿਰ ਉੱਥੇ ਕਬਾੜ ਦੇ ਡਰੰਪ ਤੇ ਲਾ ਦਿੰਦਾ ਹੈ ਬਾਕੀ ਅਮਰੀਕ ਜਿਹੜਾ ਹੈਗਾ ਇਹ ਤੇ ਲੁਧਿਆਣੇ ਦਾ ਰਹਿਣ ਵਾਲਾ ਹੈਗਾ ਵਾ ਜੀ ਜਿਹੜਾ ਵਿਲੀਅਮ ਹੈਗਾ ਇਹ ਫਿਰੋਜ਼ਪੁਰ ਦਾ ਵਾ ਜ਼ੂਰਾ ਬਾਬਾ ਵੀ ਫਿਰੋਜ਼ਪੁਰ ਦਾ ਹੈਗਾ ਜ਼ਿਆਦਾਤਰ ਫਰੋਜਪੁਰ ਦੇ ਆ ਜਵਰਾਜ ਅਰਸ਼ਦੀ ਫਰੋਜਪੁਰ ਦਾ ਵਾ ਜਿਹੜੇ ਹੈਗੇ ਆ ਅਮਰੀਕੀ ਲੁਧਿਆਣੇ ਦਾ ਵਾ ਬਾਕੀ ਸਾਰੇ ਜਿਹੜੇ ਹੈਗੇ ਫਰੋਜਪੁਰ ਦੇ ਹੈਗੇ ਸਿਰਫ ਇਨਾਂ ਤੇ ਜਿਹੜੇ ਹੈਗੇ ਆ ਜਿਹੜੇ ਆਲਰੇਡੀ ਕ੍ਰਿਮੀਨਲ ਜਿਹੜੇ ਹੈਗੇ ਕੇਸ ਵੀ ਦਰਜ ਹੈਗੇ ਚੋਰੀਆਂ ਡਕੈਤੀਆਂ ਦੇ ਜਿਵੇਂ ਵਿਲੀਅਮ ਹੈਗਾ ਇਹਦੇ ਤੇ 10 ਮੁਕਦਮੇ ਦਰਜ ਆ ਜੂਰਾਵਾਪਾ ਜਿਹੜਾ ਹੈਗਾ ਇਹਦੇ ਤੇ ਕਰੀਬ 11 ਮੁਕਦਮੇ ਦਰਜ ਆ ਜਿਹੜਾ ਅਮਰੀਕ ਲੁਧਿਆਣੇ ਵਾਲਾ ਹੈਗਾ ਇਹਦੇ ਤੇ 5 ਮੁਕਦਮੇ ਆਲਰੇਡੀ ਦਰਜ ਹੈਗੇ ਬ੍ਰਾਂਦੀਆਂ ਕੀ ਕੀ ਹੋਈ ਕਿ ਉਹ ਉਹ ਜੋ ਚੋਰੀ ਹੋਈ ਸੀ ਦਾ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਦਾ ਗੈਸ ਵੀ ਚੋਰੀ ਹੋਈ ਸੀ ਇਸ ਤੋਂ ਇਲਾਵਾ ਕੁਝ ਜਿਹੜੇ ਇਲੈਕਟ੍ਰਿਕ ਕਰਨ ਸੀ ਹਾਂਜੀ ਉਹ ਜੋ ਬ੍ਰਾਂਦੀ ਦੇ ਵਿੱਚ ਜਿਹੜੀ ਹੈਗੇ ਤਿੰਨ ਇਨਵਰਟਰ ਬੈਟਰੀ ਹੈਗੇ ਜੀ ਇੱਕ ਇਨਵਰਟਰ ਹੈਗਾ ਦੋ ਏਸੀ ਸਮਿਥ ਸਟੈਬਲਾਈਜ਼ਰ ਦੋ ਐਲਸੀਡੀ ਇੱਕ ਸਕੋਰਪੀਓ ਗੱਡੀ ਇੱਕ ਨੋਵਾ ਗੱਡੀ ਤੇ ਇਸ ਤੋਂ ਇਲਾਵਾ ਗੱਡੀ ਦੇ ਵਿੱਚ ਜਿਹੜੇ ਹੈਗੇ ਆ ਤੇਜ਼ ਤਾਰ ਹਥਿਆਰ ਪਏ ਸੀ ਜਿਹੜੇ ਉਹ ਅੱਗੇ ਰਣਨੀਤੀ ਲੀਟਿਆ ਕਰ ਰਹੇ ਸੀ ਵੀ ਅਸੀਂ ਹੋਰ ਕੋਈ ਵਾਰਦਾਤ ਕਰਨੀ ਹੈ ਸੱਚੀ ਨਾ ਹੋਰ ਕਿਤੇ ਵਾਰਦਾਤ ਕਿੰਨੇ ਦਿਨ ਤੋਂ ਪਹਿਲਾਂ ਆ ਦੱਸਿਆ ਹੈਗਾ ਤੁਹਾਨੂੰ ਜੀ ਆਲਰੇਡੀ ਇੰਨੇ ਤੇ ਕਾਫੀ ਮਕਦਮੇ ਦਰਜ ਹੈਗੇ ਆ ਆਲਰੇਡੀ ਹੈ ਸਾਡਾ ਮਾਮਲਾ ਵੀ ਇਹਦਾ ਕਿ ਕਿ ਉਹ ਸਰ ਉਹ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ ਉਹ ਚੱਲ ਰਹੀ ਸਾਡੀ ਜਿੰਨਾ ਕਲੀਅਰ ਨਹੀਂ ਹੋਇਆ ਸਰ ਕਰੀਬ 1.5 ਮਹੀਨਾ ਪਹਿਲਾਂ ਫੀਕਲ ਵਿੱਚ ਲਗਾਤਾਰ ਚੋਰੀਆਂ ਹੋਈਆਂ ਸੀਕੋ ਦੋ ਰਾਤਾਂ ਲਗਾਤਾਰ ਜੋਰੀਆਂ ਆਈਆਂ ਜੀ ਕੀ ਉਸ ਮਾਮਲੇ ਵਿੱਚ ਇਹਨਾਂ ਦਾ ਇਨਵੋਲਵਮੈਂਟ ਹੈ ਕਿਉਂਕਿ ਲਗਭਗ ਸੇ ਪੈਟਰਨ ਤੇ ਹੋਈ ਚੋਰੀਆਂ ਨੇ ਇਕੋ ਜਿਹੜੀ ਹੁਣ ਤੱਕ ਦੀ ਜਿਹੜੀ ਸਾਡੀ ਫ੍ਰੀਡਕੋਟ ਪੁਲਿਸ ਦੀ ਜਿਹੜੀਆਂ ਮੱਖੋ ਟੀਮਾਂ ਬਣਾਈਆਂ ਹਨ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਬੜੀ ਮਸਤਦੀ ਦੇ ਨਾਲ ਜਿਹੜੇ 8 ਬੰਦੇ ਜਿਹੜੇ ਹੈਗੇ ਆ ਇਹ ਗ੍ਰਿਫਤਾਰ ਕੀਤੇ ਹੈਗੇ ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਜਿਹੜੀ ਇਮੀਡੀਏਟ ਜਿੰਨੀ ਕੇ ਚੀਜ਼ ਪੁੱਛਗਿੱਛ ਤੇ ਆਈ ਉਹ ਤੁਹਾਨੂੰ ਦੱਸੀ ਗਈ ਆ ਬਾਕੀ ਸਾਡੀ ਸਾਰੀਆਂ ਟੀਮਾਂ ਜਿਹੜੀਆਂ ਇੰਸਪੈਕਟਰ ਸੀਏਏ ਟੈਸ ਐਚਓ ਸਿਟੀ ਆ ਉਹ ਕਰ ਰਹੇ ਹੈਗੇ ਜਿਵੇਂ ਜਿਵੇਂ ਅੱਗੇ ਅਪਡੇਟਸ ਆਉਂਦੀ ਆ ਉਵੇਂ ਮੈਂ ਤੁਹਾਨੂੰ ਦੱਸਾਂਗਾ